ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਸ਼ਹੀਦੀ ਦਿਨ ਹੈ। 19 ਸਾਲ ਦੀ ਉਮਰ 'ਚ ਸ਼ਹੀਦੀ ਦਿੱਤੀ ਸੀ। ਉਹ ਉਸ ਵੇਲੇ, ਉਸ ਜ਼ਮਾਨੇ 'ਚ ਬਰਕਲੇ ਯੂਨੀਵਰਸਿਟੀ ਕੈਲੀਫੋਰਨੀਆ 'ਚ ਪਾਇਲਟ ਦਾ ਕੋਰਸ ਕਰਨ ਗਏ ਸੀ। ਗਦਰੀ ਬਾਬਿਆਂ ਦੇ ਨਾਲ ਮੇਲ ਹੋਇਆ ਉੱਥੇ ਕੈਲੀਫੋਰਨੀਆ। 19 ਸਾਲ ਦੀ ਉਮਰ 'ਚ ਫਾਂਸੀ ਹੋਈ ਤੇ ਉਹਨਾਂ ਨੇ ਆਪਾਂ ਨੂੰ ਦੇਸ਼ ਲੈ ਕੇ ਦਿੱਤਾ ਹੈ। ਤੇ ਅੱਜ ਦਾ ਦਿਨ ਖਾਸ ਤੌਰ ਤੇ ਤੁਹਾਡੇ ਲਈ ਕਿ ਤੁਸੀਂ ਅੱਜ ਦੇ ਦਿਨ ਇੱਕ ਆਜ਼ਾਦ ਦੇਸ਼ ਦੇ ਵਿੱਚ ਇੱਕ ਸਰਕਾਰੀ ਨੌਕਰੀ ਤੇ ਅਪੁਆਇੰਟ ਹੋਣ ਜਾ ਰਹੇ ਹੋ, ਤਾਂ ਸ਼ਹੀਦਾਂ ਨੂੰ ਵੀ ਸੱਚੀ ਸ਼ਰਧਾਂਜਲੀ ਇਹੀ ਹੋਊਗੀ ਕਿ ਸਾਡੀਆਂ ਜਿਹੜੀਆਂ ਕੁਰਬਾਨੀਆਂ ਨੇ ਉਹਨਾਂ ਨੂੰ ਯਾਦ ਵੀ ਕਰਦੇ ਆ ਲੋਕ ਤੇ ਸਾਡੇ ਜਿਹੜੇ ਸੁਪਨੇ ਸੀ ਉਹਨਾਂ ਦੀ ਆਜ਼ਾਦੀ ਨੂੰ ਕਾਇਮ ਵੀ ਰੱਖਦੇ ਆ। ਸੋ ਅੱਜ ਦਾ ਦਿਨ ਆਪਣੇ ਲਈ ਡਬਲ ਇਸ ਗੱਲ ਲਈ ਮਾਨਤਾ ਹੋਊਗੀ ਕਿ ਅੱਜ ਸ਼ਹੀਦ ਕਰਤਾਰ ਸਿੰਘ ਸਰਾਭਾ ਜੀ ਦਾ ਜਿਹੜਾ ਉਹ ਸ਼ਹੀਦੀ ਦਿਵਸ ਹੈ। ਬਾਕੀ ਇੱਕ ਇਹ ਤੁਹਾਡੀ ਪਹਿਲੀ ਨੌਕਰੀ ਨਹੀਂ ਹੈਗੀ, ਨਾ ਹੀ ਆਖਰੀ ਹੈ। ਹੁਣ ਤੁਹਾਨੂੰ ਇੱਕ ਮੌਕਾ ਮਿਲ ਗਿਆ, ਸਿਸਟਮ 'ਚ ਆ ਗਏ ਤੁਸੀਂ, ਹੋਰ ਕੰਪੀਟੀਸ਼ਨ ਦੀਆਂ ਕਿਤਾਬਾਂ ਪੜ੍ਹੋ, ਹੋਰ ਨੰਬਰ ਲਓ। ਮੈਂ ਬਹੁਤ ਵਾਰੀ ਜਦੋਂ ਨਿਯੁਕਤੀ ਪੱਤਰ ਦੇਣ ਆਇਆ ਤਾਂ ਮੈਨੂੰ ਕਈ ਵਾਰੀ ਪਤਾ ਲੱਗਿਆ ਕਿ ਕਈ ਇਹੋ ਜਿਹੇ ਮੁੰਡੇ ਕੁੜੀਆਂ ਵੀ ਸੀ ਜਿਨ੍ਹਾਂ ਦੀ ਇੱਕੋ ਸਾਲ 'ਚ ਤੀਜੀ ਤੀਜੀ ਨੌਕਰੀ ਹੈ, ਚੌਥੀ ਚੌਥੀ ਨੌਕਰੀ ਹੈ, ਕਿਉਂਕਿ ਕੰਪੀਟੀਸ਼ਨ ਦੇ ਐਗਜ਼ਾਮ ਦੇ ਦਿਓ, ਨੰਬਰ ਆ ਜਾਣਗੇ ਤਾਂ ਤੁਸੀਂ ਸਿਲੈਕਟ ਹੋ ਜਾਓਗੇ। ਸੋ ਬਾਕੀ ਜਿਸ ਤਰ੍ਹਾਂ ਡੀਜੀਪੀ ਸਾਹਿਬ ਨੇ ਕਿਹਾ ਸੀ, ਪੰਜਾਬ ਪੁਲਿਸ ਨੂੰ ਬਿਲਕੁਲ ਅਪਡੇਟ ਰੱਖਣਾ ਚਾਹੁੰਦੇ ਹਾਂ ਕਿਉਂਕਿ ਬਾਰਡਰ ਸਟੇਟ ਹੈ, ਬੜੇ ਚੈਲੰਜਸ ਨੇ ਤੇ ਨਫਰੀ ਜਿਹੜੀ ਹੈ ਉਹ ਵਧਾਉਣੀ ਹੈ, ਕਿਉਂਕਿ ਸੰਨ 2000 ਦੇ ਵਿੱਚ ਵੀ 80,000 ਸੀ, ਅੱਜ 2024 ਹੋ ਗਿਆ, ਅੱਜ ਵੀ 80,000 ਹੈ। ਤੋ ਨਵੀਆਂ ਪੋਸਟਾਂ ਕ੍ਰੀਏਟ ਕਰਾਂਗੇ, 10,000 ਤੋਂ ਜ਼ਿਆਦਾ ਨਵੀਆਂ ਪੋਸਟਾਂ ਕ੍ਰੀਏਟ ਕਰਾਂਗੇ ਤਾਂ ਕਿ ਇਹਨੂੰ ਫਿਰ ਲੱਖ, 1.25 ਲੱਖ ਤੱਕ ਅੱਗੇ ਲੈ ਕੇ ਜਾ ਸਕੀਏ। ਐਸਐਸਐਫ ਇੱਕ ਨਵੀਂ ਪੁਲਿਸ ਬਣਾਈ ਜੋ ਦੇਸ਼ ਦੇ ਵਿੱਚ ਪਹਿਲੀ ਪੁਲਿਸ ਹੈ। ਅਰਵਿੰਦ ਜੀ, ਐਸਐਸਐਫ ਦੀ ਵਜ੍ਹਾ ਕਰਕੇ ਫਰਵਰੀ ਚ ਅਸੀਂ ਉਹਨੂੰ ਲਾਂਚ ਕੀਤਾ ਸੀ। ਅੱਜ 8 ਮਹੀਨਿਆਂ ਬਾਅਦ ਸਾਡੇ ਕੋਲ ਰਿਪੋਰਟ ਹੈ ਕਿ 8 ਮਹੀਨਿਆਂ 'ਚ ਐਸਐਸਐਫ ਕਰਕੇ ਸੜਕਾਂ ਦੇ ਉੱਤੇ 45% ਮੌਤਾਂ ਘਟ ਗਈਆਂ ਜੀ। 45% ਮੌਤਾਂ ਦੀ ਗਿਣਤੀ ਘਟ ਗਈ, ਕਿਉਂਕਿ ਉਹ ਸੜਕਾਂ ਤੇ ਫਿਰਦੇ ਨੇ, ਉਹਨਾਂ ਕੋਲ ਫਸਟ ਏਡ ਦਾ ਸਮਾਨ ਹੈ, ਨਾਲ ਦੀ ਨਾਲ ਉਹ ਕੋਈ ਲੈ ਜਾਂਦੇ ਹਸਪਤਾਲ 'ਚ ਚੱਕ ਕੇ, ਜਾਂ ਜੇ ਕੋਈ ਗੱਡੀ ਖਰਾਬ ਹੋ ਜੇ ਤਾਂ ਉਹਨੂੰ ਪਰਾਂ ਕਰਦੇ ਆ। ਤਾਂ ਕਿ ਪਹਿਲਾਂ ਆਪਾਂ ਅਕਸਰ ਸੁਣਦੇ ਹੁੰਦੇ ਸੀ ਕਿ ਖੜੇ ਟਰੱਕ ਦੇ ਵਿੱਚ ਗੱਡੀ ਵੱਜੀ, ਪੂਰੇ ਦਾ ਪੂਰਾ ਪਰਿਵਾਰ ਹੀ ਖਤਮ ਹੋ ਜਾਂਦਾ ਸੀ। ਸੋ ਸਾਡੀ ਕੋਸ਼ਿਸ਼ ਇਹੀ ਹੈ ਕਿ ਲੋਕਾਂ ਦੇ ਜਾਨ ਮਾਲ ਦੀ ਰਾਖੀ ਵੀ ਕਰੀਏ, ਰੋਜ਼ਗਾਰ ਵੀ ਦੇਈਏ। ਔਰ ਇੱਕ ਮੇਰੀ ਹੁਣ ਬੇਨਤੀ ਹੈ ਕਿ ਜਦੋਂ ਵੀ ਕੋਸ਼ਿਸ਼ ਸਾਡੀ ਇਹੀ ਹੋਊਗੀ ਕਿ ਤੁਹਾਡੇ ਘਰਾਂ ਦੇ ਨੇੜੇ ਤੇੜੇ ਜਿਹੜੇ ਕੁੜੀਆਂ ਨੇ ਉਹਨਾਂ ਦੇ ਪੇਕੇ ਜਾਂ ਸਹੁਰਿਆਂ ਦੇ ਨੇੜੇ ਤੇੜੇ ਉਹਨਾਂ ਦੀਆਂ ਡਿਊਟੀਆਂ ਲੱਗਣ, ਪਰ ਜੇ ਇੱਧਰ ਉੱਧਰ ਥੋੜਾ ਜਿਹਾ ਡਿਊਟੀ ਲੱਗ ਵੀ ਗਈ, ਬਦਲੀਆਂ ਵਾਲੀ ਅਰਜੀ ਥੋੜਾ ਜਿਹਾ ਲੇਟ ਕਰ ਲਿਓ ਹਜੇ।